ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਸੰਤ ਸੀਚੇਵਾਲ ਜੀ ਬੁਢਾਪੇ ਦੇ ਵਿੱਚ ਉਹਨਾਂ ਦੀ ਅੱਖਾਂ ਕਮਜ਼ੋਰ ਹੋ ਗਈਆਂ। ਅੱਜ ਮੈਂ ਬੁੱਢਾ ਨਾਲਾ ਦਿਖਾਉਣ ਵਾਸਤੇ ਲੈ ਕੇ ਆਇਆ ਵਾਂ ਵੀ ਆਹ ਦੇਖੋ ਬੁੱਢਾ ਨਾਲਾ। ਅੱਜ ਬੁੱਢੇ ਨਾਲੇ ਦੇ ਚੂੜੀਆਂ ਵੀ ਮੈਂ ਲੈ ਕੇ ਆਇਆ ਵਾਂ। ਇਹਦਾ ਮਕਸਦ ਹੈਗਾ ਵਾ ਵੀ ਜਿਹੜੇ ਵੱਡੇ ਸਮਾਜ ਸੇਵੀ ਹੈਗੇ ਆ, ਉਹ ਤਾਂ ਬੁੱਢੇ ਨਾਲੇ ਤੇ ਪਹੁੰਚੇ ਹੋਏ ਨੇ, ਜਿਵੇਂ ਲੱਖਾ ਸਿਧਾਣਾ ਜੀ, ਅਮਿਤ ਜੋਤ ਮਾਨ ਜੀ, ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਇਆ ਤੇ ਸੀਚੇਵਾਲ ਜੀ ਕਹਿੰਦੇ ਜਾਂਦੇ ਆ ਸਾਫ਼ ਹੋ ਗਿਆ। ਮੈਂ ਦੱਸਣਾ ਚਾਹੁੰਦਾ ਵਾਂ ਲੋਕਾਂ ਨੂੰ ਭਰਾ, ਜਦੋਂ ਸਮਾਜ ਸੇਵੀ ਵੱਡੇ ਵੱਡੇ ਧਰਨੇ ਲਾਉਣਗੇ, ਬੁੱਢੇ ਨਾਲੇ ਨੂੰ ਬੰਦ ਕਰਨਗੇ, ਤਾਂ ਸੰਤ ਸੀਚੇਵਾਲ ਨੇ ਸਾਡੇ ਧਰਨੇ ਤੇ ਨਹੀਂ ਆਉਣਾ, ਇਹਨੂੰ ਬੰਨ੍ਹਣ ਲਾਉਣ ਨਹੀਂ ਆਉਣਾ। ਅੱਜ ਸੀਚੇਵਾਲ ਸਾਫ਼ ਕਰ ਰਹੇ ਆ ਬੁੱਢਾ ਨਾਲਾ, ਅਸੀਂ ਸਮਾਜ ਸੇਵੀਆਂ ਨੇ ਉੱਥੇ ਨਹੀਂ ਜਾਣਾ ਵੀ ਉਹਦੀ ਹੈਲਪ ਕਰਾ ਦਈਏ ਸਾਫ਼ ਕਰਨ ਨੂੰ। ਇਸ ਕਰਕੇ ਬੁੱਢੇ ਨਾਲੇ ਤੇ ਸਿਆਸਤ ਹੋ ਰਹੀ ਹੈ। ਅਗਰ ਟੀਟੂ ਬਾਣੀ ਅੱਜ ਚੂੜੀਆਂ ਲੈ ਕੇ ਆਇਆ ਵਾ ਵੀ ਆਪਾਂ ਨੂੰ ਫੈਸਲਾ ਕਰਨਾ ਪੈਣਾ ਵਾ, ਲੱਖੇ ਸਿਧਾਣੇ ਵੀਰ, ਅਮਿਤ ਜੋਤ ਮਾਨ ਵੀਰ, ਵੀ ਆਪਾਂ ਨੂੰ ਕੀ ਕਰਨਾ ਪੈਣਾ ਵਾ। ਆਪਣੇ ਮੂਹਰੇ ਨਾਂ ਦੇ ਸਮਾਜ ਸੇਵੀ ਲੱਗ ਗਿਆ। ਮੈਨੂੰ ਕਹਿ ਦਿੰਦੇ ਆ ਸਮਾਜ ਸੇਵੀ ਟੀਟੂ ਬਾਣੀਆਂ, ਸਮਾਜ ਸੇਵੀ ਲੱਖਾ ਸਿਧਾਣਾ, ਸਮਾਜ ਸੇਵੀ ਅਮਿਤ ਜੋਤ ਮਾਨ। ਉਹ ਜੇ ਸਮਾਜ ਸੇਵੀ ਲੋਕਾਂ ਨੇ ਲਾਤਾ ਮੂਹਰੇ ਤਾਂ ਉਹਦੀ ਇੱਜ਼ਤ ਵੀ ਰੱਖ ਲਓ। ਆਓ ਲੜੀਏ, ਆਪਾਂ ਨੂੰ ਬੁੱਢਾ ਨਾਲਾ ਬੰਦ ਕਰਨਾ ਪੈਣਾ ਵਾ, ਆਪਾਂ ਨੂੰ ਲੜਾਈ ਕਰਨੀ ਪੈਣੀ ਆ, ਏਦਾਂ ਬੰਦ ਨਹੀਂ ਹੋਣਾ ਕਰਾ। ਬਾਕੀ ਆਪਣੇ ਆਪਣੇ ਘੋੜੇ ਹਰੇਕ ਭਜਾਈ ਜਾਂਦਾ ਵਾ ਕਰਾ। ਮੈਂ ਤਾਂ ਭੁੱਖ ਹੜਤਾਲ ਤੇ ਵੀ ਬੈਠਣ ਨੂੰ ਤਿਆਰ ਆ। ਬੈਲੀ ਬਾਣੀਆਂ ਵਾ, ਆਓ ਮੈਨੂੰ ਭੁੱਖ ਹੜਤਾਲ ਤੇ ਬਿਠਾਓ ਡੀਸੀ ਦਫ਼ਤਰ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਆਪਣੇ ਆਉਣ ਵਾਲੇ ਯਾਨੀ ਜਿਹੜੇ ਹੈਗੇ ਬੱਚਿਆਂ ਦਾ ਭਵਿੱਖ ਨੂੰ ਖਰਾਬ ਕਰ ਰਹੀ ਆ, ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਖਰਾਬ ਕਰ ਰਹੀ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਦਿਖਾਉਣ ਨਾਲ ਵੀ ਸਾਫ਼ ਹੋਇਆ ਨਹੀਂ ਹੋਇਆ, ਆਪਾਂ ਨੂੰ ਲੜਨਾ ਚਾਹੀਦਾ ਵਾ ਕਰਾ। ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਸਾਫ਼ ਨਹੀਂ ਆ। ਅੱਜ ਮੈਂ ਵੀ ਆ ਕੇ ਦਿਖਾਉਣ ਲੱਗ ਗਿਆ ਵੀ ਸਾਫ਼ ਨਹੀਂ ਆ। ਆ ਕੋਈ ਤੁੱਕ ਨਹੀਂ ਬਣਦੀ ਕਰਾ। ਤੁੱਕ ਤਾਂ ਆਹੀ ਆ ਵੀ ਆਓ ਆਪਾਂ ਲੜੀਏ ਕਰਾ ਬੁੱਢੇ ਨਾਲੇ ਦੇ। ਆਹ ਦੇਖ ਲਓ ਬੁੱਢੇ ਨਾਲੇ ਦਾ ਹਾਲ।